ਜੁੜਿਓ Punjab Haryana live ਦੇ ਨਾਲ, ਤਾਂ ਮੈਂ ਤੁਹਾਡਾ ਦੋਸਤ ਜਤਿਨ। ਇਸ ਟਾਈਮ ਸਦਰ ਥਾਣਾ ਮਲੋਟ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪੁਲਿਸ ਨੂੰ ਇੱਕ ਵੱਡੀ ਰਾਹਤ ਮਿਲੀ ਹੈ। ਪੁਲਿਸ ਨੂੰ ਕੀ ਰਾਹਤ ਮਿਲੀ ਹੈ ਕਿ ਏਐਸਆਈ ਰੈਂਕ ਜਾਂ ਫਿਰ ਐਸਆਈ ਰੈਂਕ ਦੇ ਅਧਿਕਾਰੀਆਂ ਨੂੰ ਇੱਕ ਵੱਡੀ ਰਾਹਤ ਮਿਲੀ ਹੈ, ਕਿਉਂਕਿ ਪਹਿਲਾਂ ਅ, ਕੋਈ ਵੀ ਨਸ਼ਾ ਤਸਕਰ ਫੜਦੇ ਸੀ ਤਾਂ ਉੱਥੇ ਕੰਪਲਸਰੀ ਹੁੰਦਾ ਸੀ ਕਿ ਏਐਸਆਈ ਤੋਂ ਥੱਲੇ ਜਿਹੜਾ ਐਨਡੀਪੀਸੀ ਐਕਟ ਦਾ ਮਾਮਲਾ ਨਹੀਂ ਦਰਜ ਹੋਊਗਾ। ਇੱਥੇ ਪੰਜਾਬ ਸਰਕਾਰ ਵੱਲੋਂ ਕੁਝ ਦਿਨ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਦਾ ਮਾਮਲਾ ਜਿਹੜਾ ਦਰਜ ਕਰ ਸਕਣਗੇ, ਹੈੱਡ ਕਾਂਸਟੇਬਲ ਨੇ ਉਹ ਕਰ ਸਕਣਗੇ। ਤਾਂ ਉੱਥੇ ਏਐਸਆਈ ਰੈਂਕ ਅਤੇ ਐਸਆਈ ਦੇ ਰੈਂਕ ਦੇ ਅਧਿਕਾਰੀਆਂ ਨੂੰ ਵੱਡੀ ਰਾਹਤ ਮਿਲੀ ਹੈ। ਸਦਰ ਥਾਣੇ ਦੇ ਵਿੱਚ ਖੜਾ ਹੋਇਆ, ਜਿੱਥੇ ਪੁਲਿਸ ਵੱਲੋਂ ਦੋ ਮੁਕੱਦਮੇ ਨੇ ਜਿਹੜੇ ਵੱਖ-ਵੱਖ ਦਰਜ ਕੀਤੇ ਗਏ ਨੇ, ਜਿੱਥੇ ਹੌਲਦਾਰਾਂ ਵੱਲੋਂ ਅ, ਜਿਹੜੇ ਉਹ ਇਹ ਮਾਮਲੇ ਜਿਹੜੇ ਦਰਜ ਕਰਵਾਏ ਗਏ ਨੇ। ਹੁਣ ਹੌਲਦਾਰ ਨੇ ਜਿਹੜੇ ਉਹ ਬਿਲਕੁਲ ਮਾਮਲਾ ਦਰਜ ਕਰ ਸਕਣਗੇ ਅਤੇ ਕੋਈ ਵੀ ਸੂਚਨਾ ਹੁੰਦੀ ਹੈ, ਕਈ ਵਾਰ ਏਐਸਆਈ ਜਾਂ ਫਿਰ ਐਸਆਈ ਥਾਣੇ ਦੇ ਵਿੱਚ ਨਹੀਂ ਹੁੰਦੇ ਕਿਸੇ ਕਾਰਨ, ਤਾਂ ਉਸ ਤੋਂ ਬਾਅਦ ਵੀ ਹੁਣ ਜਿਹੜੀ ਵੱਡੀ ਰਾਹਤ ਹੈ ਉਹ ਅਮ, ਪੁਲਿਸ ਦੇ ਕੁਝ ਅਧਿਕਾਰੀਆਂ ਨੂੰ ਮਿਲੂਗੀ, ਕਿਉਂਕਿ ਪਹਿਲਾਂ ਆਈਂ ਹੁੰਦਾ ਹੈ ਕਿ ਕਈ ਵਾਰ ਅਧਿਕਾਰੀ ਜਾਂ ਫਿਰ ਪੁਲਿਸ ਕੋਈ ਪੇਸ਼ੀ ਜਾਂ ਫਿਰ ਕਿਸੇ ਕਾਰਿਆਵੰਸ਼ ਕਿਤੇ ਆ- ਆਸ-ਪਾਸ ਦੇ ਕੰਮਾਂ ਦੇ ਵਿੱਚ ਹੁੰਦੇ ਨੇ, ਤਾਂ ਉਹ ਮੌਕੇ ਤੇ ਨਹੀਂ ਹੁੰਦੇ। ਲੇਕਿਨ ਹੁਣ ਅ, ਜਿਹੜੇ ਪੁਲਿਸ ਨੂੰ ਅ, ਜਿਹੜੇ ਅ, ਹੌਲਦਾਰ ਨੇ ਜਾਂ ਫਿਰ ਜਿਹੜੇ ਨਵੇਂ ਭਰਤੀ ਹੋਣ ਵਾਲੇ ਨੌਜਵਾਨ ਨੇ ਪੁਲਿਸ ਦੇ ਨਾਲ ਅ, ਜਿਹੜੇ ਪੁਲਿਸ ਦੀ ਭਰਤੀ ਦੇ ਵਿੱਚ ਹੋਣਗੇ, ਲੇਕਿਨ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕਾਨੂੰਨ ਦੇ ਬਾਰੇ ਜਾਂ ਲਿਖਾ ਪੜ੍ਹੀ ਦੇ ਬਾਰੇ ਇੱਕ ਵੱਡੀ ਜਾਣਕਾਰੀ ਮਿਲ ਸਕੇਗੀ, ਕਿਉਂਕਿ ਕਈ ਵਾਰ ਆਈਂ ਹੁੰਦਾ ਕਿ ਕੋਈ ਹੌਲਦਾਰਾਂ ਨੂੰ ਸਿਰਫ ਪੇਸ਼ੀ ਦੇ ਵਾਸਤੇ ਹੀ ਰੱਖਿਆ ਜਾਂਦਾ ਹੈ, ਪੇਸ਼ੀ ਲੈ ਆਉਂਦੇ ਨੇ ਜਾਂ ਫਿਰ ਛੱਡੇ ਆਉਂਦੇ ਨੇ ਜਾਂ ਮੁਜਰਮ ਲੈ ਆਉਂਦੇ ਨੇ ਜਾਂ ਪੇਸ਼ ਕਰ ਆਉਂਦੇ ਨੇ। ਕਿਉਂਕਿ ਹੁਣ ਉਹ ਜਦੋਂ ਲਿਖਾ ਪੜ੍ਹੀ ਕਰਨਗੇ ਅਤੇ ਉਹਨਾਂ ਨੂੰ ਕਾਨੂੰਨ ਸੰਬੰਧੀ ਜਾਣਕਾਰੀ ਵੀ ਵਧੇਗੀ ਅਤੇ ਅਹ ਜਿਹੜੇ ਅਹ ਨਿਆਂ ਨੇ ਉਹ ਲੋਕਾਂ ਨੂੰ, ਭਾਰਤੀ ਨਿਆਂ ਸੰਹਿਤਾ ਦੇ ਜਿਹੜੇ ਕਾਨੂੰਨ ਨੇ, ਉਹ ਬਿਲਕੁਲ ਉਹਨਾਂ ਨੂੰ ਅਹ ਸਮਝ ਆ ਸਕਣਗੇ। Punjab Haryana live ਤੋਂ ਆਓ ਸੁਣਦੇ ਹਾਂ ਕੀ ਕਹਿਣਾ ਅਹ ਜਿਹੜੇ ਹੌਲਦਾਰ ਨੇ ਉਹਨਾਂ ਦਾ ਕੀ ਕਹਿਣਾ ਹੈ। ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ, ਕੀ ਪੋਸਟ ਹੈ?
ਮੇਰਾ ਨਾਮ ਜੀ ਹੌਲਦਾਰ ਮਨਿੰਦਰ ਸਿੰਘ, ਮੈਂ ਮੁੱਖ ਮੁਨਸ਼ੀ ਥਾਣਾ ਸਦਰ ਮਲੋਟ ਤੈਨਾਤ ਹਾਂ ਜੀ।
ਜੀ ਬਾਈ, ਇੱਕ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਹੋਈ ਸੀ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਵੀ ਜਿਹੜੇ ਹੌਲਦਾਰ ਨੇ ਉਹ ਐਨਡੀਪੀਸੀ ਐਕਟ ਦੇ ਮਾਮਲੇ ਦਰਜ ਕਰ ਸਕਦੇ ਨੇ।
ਜੀ ਜੀ।
ਤੁਹਾਡੇ ਥਾਣੇ ਨੇ ਵੱਲੋਂ ਕੀ ਹੌਲਦਾਰਾਂ ਵੱਲੋਂ ਕਿੰਨੇ ਮਾਮਲੇ ਦਰਜ ਕੀਤੇ ਗਏ ਨੇ, ਕਿਹੜੇ ਕਿਹੜੇ ਹੌਲਦਾਰਾਂ ਵੱਲੋਂ?
ਹਾਂਜੀ, ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਪੰਜਾਬ ਸਰਕਾਰ ਵੱਲੋਂ ਤੇ ਸੀਨੀਅਰ ਅਫਸਰਾਂ ਬਾਲਾ ਜਿਹੜੇ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਉਹਨਾਂ ਦੀਆਂ ਹਦਾਇਤਾਂ ਅਨੁਸਾਰ ਅਸੀਂ ਦੋ ਪਰਚੇ ਦਰਜ ਕੀਤੇ ਆ ਜੀ। ਸਾਡੇ ਪਹਿਲਾ ਪਰਚਾ ਅਠਾਸੀ ਨੰਬਰ ਹੌਲਦਾਰ ਜਸਮੀਤ ਸਿੰਘ ਹੈ ਜੀ ਤੇ ਇੱਕ ਹੌਲਦਾਰ ਕੁਲਦੀਪ ਸਿੰਘ, ਉਹਨਾਂ ਵੱਲੋਂ ਪਰਚਾ ਦਰਜ ਕੀਤਾ ਗਿਆ।
ਜੀ, ਕੀ ਕਹੋਗੇ ਅਹ ਜਿਹੜੀ ਪਹਿਲਾਂ ਐਸਆਈ ਜਾਂ ਏਐਸਆਈ ਮਾਮਲੇ ਦਰਜ ਕਰਦੇ ਸੀ ਐਨਡੀਪੀਸੀ ਐਕਟ ਦੇ, ਤਾਂ ਹੌਲਦਾਰ ਕੋਲੇ ਪਾਵਰਾਂ ਘੱਟ ਹੁੰਦੀਆਂ ਸੀ। ਪੰਜਾਬ ਸਰਕਾਰ ਵੱਲੋਂ ਪਾਵਰਾਂ ਵੀ ਵਧਾ ਦਿੱਤੀਆਂ ਗਈਆਂ ਨੇ, ਹੁਣ ਹਰ ਪਰਚੇ ਵਿੱਚ ਹੌਲਦਾਰ ਅਲਾਉ ਕੀਤੇ ਗਏ।
ਹਾਂਜੀ ਹਾਂਜੀ, ਪ- ਪਹਿਲਾਂ ਸਿਰਫ ਇਹ ਰੈਗੂਲਰ ਏਐਸਆਈ ਪਰਚਾ ਦੇ ਸਕਦਾ ਸੀ ਐਨਡੀਪੀਐਸ ਦਾ। ਹੁਣ ਜੀ ਅਹ, ਇਹ ਹੌਲਦਾਰ ਨੂੰ ਵੀ ਪਾਵਰ ਮਿਲ ਗਈ ਹੈ ਤੇ ਇਹਦੇ ਵਿੱਚ ਰੈਗੂਲਰ ਏਐਸਆਈ ਨੂੰ ਵੀ ਥੋੜਾ ਜਿਹਾ ਰਿਲੈਕਸ ਫੀਲ ਹੋਊਗਾ ਤੇ ਬਾਕੀ ਹੌਲਦਾਰ ਦੇ ਕੋਲ ਜਿਹੜਾ ਪਰਚਾ ਦਰਜ ਕਰਨ ਦੀ ਪਾਵਰ ਮਿਲ ਗਈ ਹੈ।
ਜੀ, ਨਵੀਂ ਭਰਤੀ ਜਿਹੜੀ ਹੁੰਦੀ ਹੈ, ਕਹਿੰਦੇ ਨੌਜਵਾਨ ਜਿਹੜੇ ਨਵੀਂ ਭਰਤੀ ਹੁੰਦੇ ਲਿਖਾ ਪੜ੍ਹੀ ਥੋੜਾ ਪਿੱਛੇ ਰਹਿੰਦੇ ਨੇ, ਲੇਕਿਨ ਉਹਨਾਂ ਨੂੰ ਲਿਖਾ ਪੜ੍ਹੀ ਦੇ ਨਾਲ ਨਾਲ ਕੁਝ ਵਧੀਆ ਟ੍ਰੇਨਿੰਗ ਵੀ ਮਿਲ ਸਕਦੀ ਹੈ। ਕੀ ਕਹੋਗੇ ਉਹਨਾਂ ਨੌਜਵਾਨਾਂ ਨੂੰ?
ਹਾਂਜੀ, ਇਹਦੇ ਵਿੱਚ ਇਹ ਹੈ ਵੀ ਚਲੋ ਅਹ, ਜਗ੍ਹਾ ਜਗ੍ਹਾ ਤੇ ਜਾਂ ਟਾਈਮ ਟਾਈਮ ਤੇ ਐਨਡੀਪੀਐਸ ਦੇ ਜਿਹੜੇ ਕੋਰਸ ਚਲਾਏ ਜਾਂਦੇ ਆ ਜੀ ਜੀ ਇਹਦੀ ਟ੍ਰੇਨਿੰਗ ਵਾਸਤੇ ਪਰਚਾ ਦਰਜ ਕਰਾਉਣ ਦੀ ਸਿਖਲਾਈ ਦਿੱਤੀ ਜਾਂਦੀ ਹੈ। ਬਸ ਇਹੀ ਹੈ।